ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਹੈ? ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਹੈ? ਜੇ ਇਸੇ ਨੂੰ ਐ ਲੱਗਦਾ ਹੈ ਕਿ ਮੋਰਚਾ ਲੜਨ ਦੀ ਤਾਂ ਇੱਕੋ ਹੀ ਥਾਂ ਹੈ, ਉਹ ਹੈ ਦਿੱਲੀ, ਤੇ ਦਿੱਲੀ ਜਾਣ ਦਾ ਰਾਹ, ਫਿਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅੱਜ ਰੇਲਾਂ ਦੀਆਂ ਲਾਈਨਾਂ ਤੇ ਕਿਉਂ ਆ ਗਏ ਭਾਈ, ਜੇ ਤੁਹਾਡਾ ਉਹ ਰਾਹ ਸੀ? ਪੰਦਰਾਂ ਤਰੀਕ ਨੂੰ ਸਭ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਪਾਣੀ ਦੀਆਂ ਬੁਛਾਰਾਂ ਵੱਜੀਆਂ। ਅਸੀਂ ਜਦੋਂ ਪੰਦਰਾਂ ਤਰੀਕ ਨੂੰ ਰੇਲਾਂ ਤੇ ਆਏ, ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੰਗਦੇ, ਦਿੱਲੀ ਚੱਲੋ। ਅੱਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ, ਤੁਹਾਡਾ ਰਾਹ ਤਾਂ ਉੱਧਰ ਹੈ। ਇਹ ਮਾੜੀ ਗੱਲ ਨਹੀਂ, ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ, ਇਹਦਾ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ। ਹੋਣਾ ਚਾਹੀਦਾ ਇਹ, ਸਵਾਗਤ ਕਰਦੇ ਆ ਇਹ ਗੱਲ ਦਾ। ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦੇਤੀ, ਉਦੋਂ ਫਿਰ ਸਾਡਾ ਕੀ ਫਰਜ਼ ਬਣਦਾ? ਅਸੀਂ ਨੇ ਆਪਦਾ ਫਰਜ਼ ਪੁਗਾਤਾ। ਸੱਦਾ ਸੋਡਾ, ਕਾਲ ਤੁਹਾਡੀ, ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲਾਈਨਾਂ ਤੇ ਆਏ ਹਾਂ। ਕੋਈ ਛੋਟੇ ਨਹੀਂ ਹੋਏ, ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮਗਰ ਲੱਗ ਕੇ ਆ ਗਏ। ਪੰਜਾਬ ਦੇ ਕਿਸਾਨ ਜਿਹੜੇ ਖੁੰਢਾਂ ਤੇ ਬੈਠੇ ਆ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ। ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ। ਡੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ, ਬਿਲਕੁਲ ਨਾ ਬੁਲਾਵੇ। ਪੰਧੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ, ਬਿਲਕੁਲ ਨਾ ਕਰੇ। ਪਰ ਅਸੀਂ ਨਾ ਡੱਲੇਵਾਲ ਦੀ ਖਾਤਰ ਲੜਦੇ ਹਾਂ ਤੇ ਨਾ ਅਸੀਂ ਪੰਧੇਰ ਦੀ ਖਾਤਰ ਲੜਦੇ ਹਾਂ, ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਤੇ ਇਹ ਸਾਡਾ ਫਰਜ਼ ਆ, ਅਸੀਂ ਫਰਜ਼ ਨੂੰ ਪਛਾਣਦੇ ਹਾਂ। ਕੀ ਮੋਰਚਾ ਸੰਭੂ ਬਾਰਡਰ ਤੇ ਬੈਠ ਕੇ ਹੀ ਲੜਿਆ ਜਾਂਦਾ ਹੈ? ਕੀ ਮੋਰਚਾ ਖਨੌਰੀ ਦੀ ਹੱਦ ਤੇ ਇਕੱਠੇ ਹੋ ਕੇ ਹੀ ਲੜਿਆ ਜਾਂਦਾ ਹੈ? ਜੇ ਇਸੇ ਨੂੰ ਐ ਲੱਗਦਾ ਹੈ ਕਿ ਮੋਰਚਾ ਲੜਨ ਦੀ ਤਾਂ ਇੱਕੋ ਹੀ ਥਾਂ ਹੈ, ਉਹ ਹੈ ਦਿੱਲੀ, ਤੇ ਦਿੱਲੀ ਜਾਣ ਦਾ ਰਾਹ, ਫਿਰ ਸਾਥੀਆਂ ਵਾਸਤੇ ਇਹ ਸਵਾਲ ਹੈ ਵੀ ਅੱਜ ਰੇਲਾਂ ਦੀਆਂ ਲਾਈਨਾਂ ਤੇ ਕਿਉਂ ਆ ਗਏ ਭਾਈ, ਜੇ ਤੁਹਾਡਾ ਉਹ ਰਾਹ ਸੀ? ਪੰਦਰਾਂ ਤਰੀਕ ਨੂੰ ਸਭ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਪਾਣੀ ਦੀਆਂ ਬੁਛਾਰਾਂ ਵੱਜੀਆਂ। ਅਸੀਂ ਜਦੋਂ ਪੰਦਰਾਂ ਤਰੀਕ ਨੂੰ ਰੇਲਾਂ ਤੇ ਆਏ, ਸਾਡੇ ਵਾਸਤੇ ਤਾਂ ਇਹ ਸਵਾਲ ਖੜਾ ਹੋ ਗਿਆ ਵੀ ਰੇਲਾਂ ਤੇ ਕੀ ਮੰਗਦੇ, ਦਿੱਲੀ ਚੱਲੋ। ਅੱਜ ਉਹਨਾਂ ਵਾਸਤੇ ਕੋਈ ਸਵਾਲ ਕਿਉਂ ਨਹੀਂ ਖੜਾ ਕਰਦਾ ਵੀ ਬਈ ਤੁਸੀਂ ਇੱਧਰ ਕੀ ਕਰਨਾ ਹੈ, ਤੁਹਾਡਾ ਰਾਹ ਤਾਂ ਉੱਧਰ ਹੈ।
ਇਹ ਮਾੜੀ ਗੱਲ ਨਹੀਂ, ਉਹਨਾਂ ਨੇ ਇਹ ਫੈਸਲਾ ਮਾੜਾ ਨਹੀਂ ਕੀਤਾ, ਇਹਦਾ ਚੰਗਾ ਕੀਤਾ ਵੀ ਉਹਨਾਂ ਨੇ ਉੱਥੇ ਬੈਠ ਕੇ ਪੰਜਾਬ ਦੇ ਵਿੱਚ ਐਕਸ਼ਨ ਪਲਾਨ ਕਰ ਲਏ। ਹੋਣਾ ਚਾਹੀਦਾ ਇਹ, ਸਵਾਗਤ ਕਰਦੇ ਆ ਇਹ ਗੱਲ ਦਾ। ਪਰ ਜਦੋਂ ਉਹਨਾਂ ਨੇ ਕਾਲ ਪੰਜਾਬ ਦੇ ਵਿੱਚ ਦੇਤੀ, ਉਦੋਂ ਫਿਰ ਸਾਡਾ ਕੀ ਫਰਜ਼ ਬਣਦਾ? ਅਸੀਂ ਨੇ ਆਪਦਾ ਫਰਜ਼ ਪੁਗਾਤਾ। ਸੱਦਾ ਸੋਡਾ, ਕਾਲ ਛੋਡੀ, ਫੈਸਲਾ ਤੁਸੀਂ ਕਰਦੇ ਹੋ ਤੇ ਅਸੀਂ ਰੇਲ ਦੇ ਲਾਈਨਾਂ ਤੇ ਆਏ ਹਾਂ। ਕੋਈ ਛੋਟੇ ਨਹੀਂ ਹੋਏ, ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਮਗਰ ਲੱਗ ਕੇ ਆ ਗਏ। ਪੰਜਾਬ ਦੇ ਕਿਸਾਨ ਜਿਹੜੇ ਖੁੰਢਾਂ ਤੇ ਬੈਠੇ ਆ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਦੇਖਣਗੇ ਵੀ ਅਸੀਂ ਕੀ ਕਰ ਰਹੇ ਹਾਂ ਬਾਈ। ਇਸ ਕਰਕੇ ਇਹ ਗੱਲ ਸਾਡੇ ਵਖਰੇਵੇਂ ਨੇ। ਡੱਲੇਵਾਲ ਸਾਹਿਬ ਸਾਨੂੰ ਨਹੀਂ ਬੁਲਾਉਣਾ ਚਾਹੁੰਦਾ, ਬਿਲਕੁਲ ਨਾ ਬੁਲਾਵੇ। ਪੰਧੇਰ ਸਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦਾ, ਬਿਲਕੁਲ ਨਾ ਕਰੇ। ਪਰ ਅਸੀਂ ਨਾ ਡੱਲੇਵਾਲ ਦੀ ਖਾਤਰ ਲੜਦੇ ਹਾਂ ਤੇ ਨਾ ਅਸੀਂ ਪੰਧੇਰ ਦੀ ਖਾਤਰ ਲੜਦੇ ਹਾਂ, ਅਸੀਂ ਤਾਂ ਪੰਜਾਬ ਦੀ ਕਿਸਾਨੀ ਖਾਤਰ ਲੜਦੇ ਹਾਂ। ਤੇ ਇਹ ਸਾਡਾ ਫਰਜ਼ ਆ, ਅਸੀਂ ਫਰਜ਼ ਨੂੰ ਪਛਾਣਦੇ ਹਾਂ। ਗੱਲ ਅਸਲ ਕੀ?